ਜੋ ਵੀ ਇਨਸਾਨ ਦੁਨੀਆ ਵਿੱਚ ਵਿਚਰਦਾ ਹੋਇਆ ਭਲੇ ਦੇ ਕੰਮ ਕਰਦਾ ਹੈ, ਪ੍ਰਭੂ ਪਰਮਾਤਮਾ ਨੂੰ ਯਾਦ ਰੱਖਦਾ ਹੈ, ਸੱਚੀ ਸੁੱਚੀ ਕਿਰਤ ਕਮਾਈ ਕਰਦਾ ਹੈ, ਬਸ ਇਹੀ ਸਤਿਗੁਰੂ ਨੇ ਦੱਸਿਆ, ਸਰਬ ਧਰਮ ਮਹਿ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ। ਗੁਰੂ ਮਹਾਰਾਜ ਕਹਿੰਦੇ ਹਰੀ ਪ੍ਰਭੂ ਪਰਮਾਤਮਾ ਦਾ ਨਾਮ ਜਪ ਤੇ ਨਿਰਮਲ ਕਰਮ ਕਰ। ਇੱਥੇ ਵੀ ਇਹੀ ਦੱਸਦੇ ਨੇ ਸਤਿਗੁਰੂ, ਬਹੁਤ ਖਜ਼ਾਨਾ ਤਿਨ ਭੈ ਹਰ ਜੀਉ ਹਰ ਕੀਰਤਨ ਲਾਹਾ ਰਾਮ। ਮਹਾਰਾਜ ਕਹਿੰਦੇ ਜਿਹੜੀ ਸੱਚੀ ਸੁੱਚੀ ਕਿਰਤ ਕਮਾਈ ਕਰਦੇ ਨੇ, ਪ੍ਰਮਾਤਮਾ ਦਾ ਨਾਮ ਜਪਦੇ ਨੇ, ਉਹਨਾਂ ਪਾਸ ਹਰ ਨਾਮ ਦਾ ਬਹੁਤ ਖਜ਼ਾਨਾ ਹੈ। ਉਹ ਇਸ ਪ੍ਰਭਾ ਇਸ ਵਪਾਰ ਵਿੱਚ ਪ੍ਰਮਾਤਮਾ ਦੀ ਸਿਫਤ ਸਲਾਹ ਦੀ ਖੱਟੀ ਖੱਟਦੇ ਹਨ। ਗੁਰੂ ਮਹਾਰਾਜ ਤਾਂ ਇਸ ਤਰ੍ਹਾਂ ਕਹਿੰਦੇ ਨੇ, ਕਾਮ ਕ੍ਰੋਧ ਨ ਲੋਭ ਵਿਆਪੈ ਜਨ ਪ੍ਰਭ ਸਿਉ ਰਾਤਿਆ। ਮਹਾਰਾਜ ਕਹਿੰਦੇ ਜਿਹੜੇ ਮਨੁੱਖ ਪ੍ਰਮਾਤਮਾ ਦੇ ਨਾਲ ਰਤੇ ਰਹਿੰਦੇ ਹਨ, ਉਹਨਾਂ ਉੱਤੇ ਨਾ ਕਾਮ, ਨਾ ਕ੍ਰੋਧ, ਨਾ ਲੋਭ ਕੋਈ ਵੀ ਆਪਣਾ ਜ਼ੋਰ ਨਹੀਂ ਪਾ ਸਕਦਾ। ਏਕ ਜਾਣੇ ਏਕ ਮਾਨੇ ਰਾਮ ਕੇ ਰੰਗ ਮਾਤਿਆ। ਮਹਾਰਾਜ ਕਹਿੰਦੇ ਉਹ ਇੱਕ ਪਰਮਾਤਮਾ ਨਾਲ ਹੀ ਡੂੰਘੀ ਸਾਂਝ ਪਾਉਂਦੇ ਹਨ, ਉਸ ਨੂੰ ਹੀ ਪੱਕਾ ਸਾਥੀ ਮੰਨਦੇ ਹਨ ਤੇ ਉਸ ਦੇ ਪ੍ਰੇਮ ਰੰਗ ਵਿੱਚ ਮਸਤ ਰਹਿੰਦੇ ਹਨ। ਲਗ ਸੰਤ ਚਰਨੀ ਪੜੇ ਸਰਨੀ ਮਨ ਤਿੰਨਾ ਉਮਾਹ। ਫਿਰ ਮਹਾਰਾਜ ਦੱਸਦੇ ਨੇ ਵੀ ਉਹ ਮਨੁੱਖ ਗੁਰੂ ਦੀ ਚਰਨੀ ਲੱਗ ਕੇ ਪ੍ਰਮਾਤਮਾ ਦੀ ਸ਼ਰਨ ਪਏ ਰਹਿੰਦੇ ਹਨ, ਉਹਨਾਂ ਦੇ ਮਨ ਵਿੱਚ ਪ੍ਰਮਾਤਮਾ ਦੇ ਮਿਲਾਪ ਦਾ ਚਾਅ ਚੜ੍ਹਿਆ ਰਹਿੰਦਾ ਹੈ। ਫਿਰ ਉਹ ਸਮਾਜ ਦੀ ਨਹੀਂ ਪਰਵਾਹ ਕਰਦੇ। ਬਿਨਵੰਤ ਨਾਨਕ ਜਿਨ ਨਾਮ ਪੱਲੇ ਸੇਈ ਸੱਚੇ ਸ਼ਾਹ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਜਿਨ੍ਹਾਂ ਮਨੁੱਖਾਂ ਦੇ ਪਾਸ ਪਰਮਾਤਮਾ ਦਾ ਨਾਮ ਧਨ ਹੈ, ਉਹੀ ਐਸੇ ਹਨ ਜੋ ਸਦਾ ਲਈ ਸ਼ਾਹੂਕਾਰ ਟਿਕੇ ਰਹਿੰਦੇ ਹਨ। ਉਹ ਕਿਤੇ ਕੰਗਾਲ ਨਹੀਂ ਹੁੰਦੇ, ਕਿਉਂਕਿ ਪ੍ਰਭੂ ਪਰਮਾਤਮਾ ਦੇ ਨਾਮ ਦਾ ਧਨ ਉਹਨਾਂ ਕੋਲੇ ਪੱਲੇ ਆ, ਇਹ ਧਨ ਗੁਆਚਦਾ ਹੀ ਨਹੀਂ। ਜਲ ਨਹੀਂ ਡੂਬੇ ਤਸਕਰ ਨਹੀਂ ਲੇਵੇ ਭਾਹੇ ਨ ਸਾਕੇ ਜਾਲੇ। ਗੁਰਬਾਣੀ ਕਹਿੰਦੀ ਆ ਨਾ ਇਹ ਜਲ ਵਿੱਚ ਡੁੱਬਦਾ ਖਜ਼ਾਨਾ, ਤੇ ਨਾ ਇਹਨੂੰ ਚੋਰ ਚੋਰੀ ਕਰ ਸਕਦਾ ਤੇ ਨਾ ਇਹਨੂੰ ਅੱਗ ਜਾਲ ਸਕਦੀ ਹੈ। ਜਿਹਦੇ ਕੋਲੇ ਪ੍ਰਭੂ ਪਰਮਾਤਮਾ ਦੇ ਨਾਮ ਦਾ ਖਜ਼ਾਨਾ ਹੈ, ਉਹ ਮਨੁੱਖ ਸਦਾ ਅਮੀਰ ਰਹਿੰਦਾ ਹੈ, ਅਮੀਰ, ਕਿਉਂਕਿ ਨਾਮ ਦਾ ਖਜ਼ਾਨਾ ਉਹਦੇ ਪੱਲੇ ਆ।
ਇਹਨੂੰ ਕੋਈ ਚੁਰਾ ਨਹੀਂ ਸਕਦਾ, ਪਾਣੀ ਡੋਬ ਨਹੀਂ ਸਕਦਾ, ਅੱਗ ਮਚਾ ਨਹੀਂ ਸਕਦੀ। ਨਾਨਕ ਸੋਈ ਸਿਮਰਿਐ ਹਰ ਜੀਉ, ਜਾ ਕੀ ਕਲ ਧਾਰੀ ਰਾਮ। ਮਹਾਰਾਜ ਕਹਿੰਦੇ, ਹੇ ਨਾਨਕ, ਸਦਾ ਉਸ ਪ੍ਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ ਹੈ, ਸਾਰੇ ਸੰਸਾਰ ਵਿੱਚ ਜਿਸ ਦੀ ਸੱਤਾ ਕੰਮ ਕਰ ਰਹੀ ਹੈ। ਸਾਰੇ ਸੰਸਾਰ ਦੇ ਵਿੱਚ ਪ੍ਰਭੂ ਪ੍ਰਮਾਤਮਾ ਦੀ ਤਾਕਤ ਕੰਮ ਕਰ ਰਹੀ ਹੈ। ਹਵਾ ਵੀ ਉਹਦੀ ਪਾਵਰ ਹੈ, ਆ ਟੈਂਪਰੇਚਰ ਉਹਦੀ ਪਾਵਰ ਆ, ਸੂਰਜ ਨੂੰ ਤਪਸ ਉਹ ਦੇ ਰਿਹਾ, ਚੰਦਰਮਾ ਨੂੰ ਰੋਸ਼ਨੀ ਉਹ ਦੇ ਰਿਹਾ ਦੇ ਰਿਹਾ। ਧਰਤੀ, ਪਾਣੀ, ਅੱਗ ਤੇ ਪਦਾਰਥ, ਪੇੜ ਪੌਦੇ, ਸਾਰੀ ਪਾਵਰ ਉਸ ਅਕਾਲ ਪੁਰਖ ਵਾਹਿਗੁਰੂ ਦੀ ਚੱਲ ਰਹੀ ਹੈ। ਮਹਾਰਾਜ ਕਹਿੰਦੇ, ਹੇ ਨਾਨਕ, ਸਦਾ ਉਸ ਪ੍ਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ ਹੈ, ਸਾਰੇ ਸੰਸਾਰ ਵਿੱਚ ਜਿਸ ਦੀ ਸੱਤਾ ਕੰਮ ਕਰ ਰਹੀ ਹੈ। ਪ੍ਰਭੂ ਪ੍ਰਮਾਤਮਾ ਦੀ ਸੱਤਾ ਹੀ ਕੰਮ ਕਰ ਰਹੀ ਹੈ ਸਾਰੇ ਸੰਸਾਰ ਦੇ ਵਿੱਚ, ਤੇ ਮਹਾਰਾਜ ਕਹਿੰਦੇ ਉਸੇ ਦਾ ਹੀ ਸਿਮਰਨ ਕਰੋ ਭਾਈ। ਗੁਰਮੁਖ ਮਨੋ ਨ ਵਿਸਰੇ ਹਰ ਜੀਉ, ਕਰਤਾ ਪੁਰਖ ਮੁਰਾਰੀ RAM। ਮਹਾਰਾਜ ਕਹਿੰਦੇ ਨਾ, ਗੁਰੂ ਸਾਹਿਬ ਕਹਿੰਦੇ, ਗੁਰੂ ਦੀ ਸ਼ਰਨ ਪਿਆਂ ਸਰਬ ਵਿਆਪਕ ਕਰਤਾਰ ਪ੍ਰਭੂ ਮਨ ਤੋਂ ਨਹੀਂ ਭੁੱਲਦਾ। ਸਰਬ ਵਿਆਪਕ, ਜਿਹੜਾ ਸਾਰੇ ਕਣ ਕਣ ਵਿੱਚ ਵਸ ਰਿਹਾ। ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਛੋਟੇ ਤੋਂ ਛੋਟੇ ਜੀਵ ਤੋਂ ਲਾ ਕੇ ਵੱਡੇ ਤੋਂ ਵੱਡੇ ਆਕਾਰ ਵਾਲੇ ਜੀਵ ਤੱਕ ਸਾਰਿਆਂ ਵਿੱਚ ਉਹਦੀ ਕਲਾ ਵਰਤ ਰਹੀ ਹੈ। ਦੁਖ ਰੋਗ ਨਾ ਭਉ ਵਿਆਪੇ, ਜਿਨੀ ਹਰ ਹਰ ਧਿਆਇਆ। ਲੈ ਮਹਾਰਾਜ ਕਹਿੰਦੇ, ਜਿਨ੍ਹਾਂ ਮਨੁੱਖਾਂ ਨੇ ਸਦਾ ਪ੍ਰਮਾਤਮਾ ਦਾ ਸਿਮਰਨ ਕੀਤਾ ਹੈ, ਉਹਨਾਂ ਉੱਤੇ ਕੋਈ ਰੋਗ, ਕੋਈ ਦੁੱਖ, ਕੋਈ ਡਰ ਆਪਣਾ ਜ਼ੋਰ ਨਹੀਂ ਪਾ ਸਕਦਾ। ਸੰਤ ਪ੍ਰਸਾਦ ਤਰੇ ਭਵਜਲ, ਪੂਰਬ ਲਿਖਿਆ ਪਾਇਆ। ਸੰਤ ਪ੍ਰਸਾਦ ਦਾ ਮਤਲਬ ਜੀ ਗੁਰੂ ਸੰਤ ਦੀ ਕਿਰਪਾ ਨਾਲ, ਉਹਨਾਂ ਨੇ ਗੁਰੂ ਦੀ ਕਿਰਪਾ ਨਾਲ ਇਹ ਸੰਸਾਰ ਸਮੁੰਦਰ ਤਰ ਲਿਆ। ਸਮਝੋ ਪੂਰਬਲੇ ਜਨਮ ਵਿੱਚ ਕੀਤੀ ਕਮਾਈ ਅਨੁਸਾਰ ਮੱਥੇ ਉੱਤੇ ਭਗਤੀ ਦਾ ਲਿਖਿਆ ਲੇਖ ਉਹਨਾਂ ਨੂੰ ਪ੍ਰਾਪਤ ਹੋ ਗਿਆ। ਵੱਜੀ ਵਧਾਈ ਮਨ ਸਾਂਤ ਆਈ, ਮਿਲਿਆ ਪੁਰਖ ਅਪਾਰੀ। ਉਹਨਾਂ ਦੇ ਅੰਦਰ ਚੜ੍ਹਦੀ ਕਲਾ ਪ੍ਰਬਲ ਹੋ ਗਈ, ਉਹਨਾਂ ਦੇ ਮਨ ਵਿੱਚ ਠੰਡ ਪੈ ਗਈ, ਉਹਨਾਂ ਨੂੰ ਬੇਅੰਤ ਪ੍ਰਭੂ ਮਿਲ ਪਿਆ। ਕਿਹਨਾਂ ਨੂੰ? ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ ਜਪਿਆ, ਸਿਮਰਨ ਕੀਤਾ। ਬਿਨਵੰਤ ਨਾਨਕ ਸਿਮਰ ਹਰ ਹਰ, ਇਸ ਪੁੰਨੀ ਹਮਾਰੀ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਪਰਮਾਤਮਾ ਦਾ ਨਾਮ ਸਿਮਰਨ ਸਿਮਰ ਕੇ ਮੇਰੀ ਵੀ ਪ੍ਰਭੂ ਮਿਲਾਪ ਵਾਲੀ ਚਿਰਾਂ ਦੀ ਆਸ ਪੂਰੀ ਹੋ ਗਈ ਹੈ। ਬਿਹਾਗੜਾ ਮਹੱਲਾ ਪੰਜਵਾਂ ਘਰ ਦੂਜਾ। ਰਾਗ ਬਿਹਾਗੜਾ ਘਰ ਦੂਜਾ ਵਿੱਚ ਗੁਰੂ ਅਰਜਨ ਸਾਹਿਬ ਜੀ ਦੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਜਿਸ ਦਾ ਨਾਮ ਹੋਂਦ ਵਾਲਾ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਵੱਧ ਸੁਖ ਰੈਣੜੀਏ ਪਿਰ ਪ੍ਰੇਮ ਲੱਗਾ, ਪਿਰ ਪ੍ਰੇਮ ਲੱਗਾ। ਹੇ ਆਤਮਿਕ ਆਨੰਦ ਦੇਣ ਵਾਲੀ ਸੋਹਣੀ ਜੀਵਨ ਰਾਤ, ਤੂੰ ਲੰਮੀ ਹੁੰਦੀ ਜਾ ਤਾਂ ਜੋ ਮੇਰੇ ਹਿਰਦੇ ਵਿੱਚ ਪਿਆਰੇ ਦਾ ਪ੍ਰੇਮ ਬਣਿਆ ਰਹੇ। ਕਿਹੜੀ ਰਾਤ ਦੀ ਗੱਲ ਕਰੀ ਹੈ? ਜ਼ਿੰਦਗੀ ਵਾਲੀ ਰਾਤ ਦੀ। ਵੀ ਜੇ ਪ੍ਰਭੂ ਪਰਮਾਤਮਾ ਦੀ ਯਾਦ ਤੇਰੇ ਹਿਰਦੇ ਘਰ ਵਿੱਚ ਵਸੀ ਹੋਈ ਹੈ ਨਾ ਜਿੰਦੇ, ਤਾਂ ਤੂੰ ਲੰਬੀ ਹੁੰਦੀ ਚੱਲ, ਮੁੱਕ ਨਾ ਜਾਈਂ, ਕਿਉਂਕਿ ਪ੍ਰਭੂ ਪਰਮਾਤਮਾ ਦੀ ਯਾਦ ਮੇਰੇ ਹਿਰਦੇ ਘਰ ਵਿੱਚ ਸਦਾ ਵਸੀ ਰਹੇ। ਘਟ ਦੁੱਖ ਨੀਂਦੜੀਏ ਪਰਸੋ ਸਦਾ ਪੱਗਾ। ਹੇ ਦੁਖਦਾਈ ਕੋੜੀ, ਹੇ ਦੁਖਦਾਈ ਕੋਝੀ ਗਫਲਤ ਦੀ ਨੀਂਦ ਤੂੰ ਘਟਦੀ ਜਾ, ਮੈਂ ਤੈਥੋਂ ਬਚ ਕੇ ਪ੍ਰਭੂ ਦੇ ਚਰਨ ਸਦਾ ਸੂੰਹਦੀ ਰਹਾਂ। ਜਿਹੜੀ ਗਾਫਲਤਾ ਦੀ ਨੀਂਦ ਆ, ਪ੍ਰਭੂ ਪਰਮਾਤਮਾ ਤੋਂ ਟੁੱਟੀ ਹੋਈ ਜਿੰਦ ਹੈ, ਇਹ ਤਾਂ ਮਹਾਰਾਜ ਕਹਿੰਦੇ ਤੂੰ ਘਟਦੀ ਜਾ ਤੇ ਮੇਰੀ ਸੁਰਤ ਜਾਗਦੀ ਰਹੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੀ, ਤੇ ਜ਼ਿੰਦਗੀ ਵਾਲੀ ਰਾਤ ਮੇਰੀ ਲੰਬੀ ਹੁੰਦੀ ਜਾਏ ਜਿਹੜੀ ਪ੍ਰਭੂ ਪਰਮਾਤਮਾ ਦੇ ਚਰਨਾਂ ਨਾਲ ਜੁੜੀ ਹੋਈ ਹੈ। ਪਗ ਧੂਰ ਵਾਸੋ ਸਦਾ ਜਾਚੋ ਨਾਮ ਰਸ ਬੈਰਾਗਣੀ। ਮੈਂ ਪ੍ਰਭੂ ਦੇ ਚਰਨਾਂ ਦੀ ਧੂੜ ਲੋਚਦੀ ਹਾਂ, ਮੈਂ ਸਦਾ ਉਸ ਦੇ ਦਰ ਤੋਂ ਇਹੀ ਮੰਗਦੀ ਹਾਂ ਕਿ ਉਸ ਦੇ ਨਾਮ ਦੇ ਸਵਾਦ ਵਿੱਚ ਦੁਨੀਆ ਵੱਲੋਂ ਵਿਰਾਗਵਾਨ ਹੋਈ ਰਹਾਂ, ਵਿਰਾਗਵਾਨ ਹੋਈ ਰਹਾਂ। ਵੀ ਦੁਨੀਆ ਦੇ ਪਿਆਰ ਦੀ ਖਿੱਚ ਨਾ ਮੈਨੂੰ ਤੰਗ ਕਰੇ, ਵੀ ਦੁਨੀਆ ਕੀ ਕਹੇਗੀ, ਜਾਂ ਦੁਨੀਆ ਦੇ ਪਿਆਰ ਦੇ ਵਿੱਚ ਮੈਂ ਰੁੱਝਿਆ ਪਰਮਾਤਮਾ ਦੇ ਨਾਮ ਨਾਲ ਟੁੱਟਿਆ ਰਹਾਂ। ਇੱਧਰੋਂ ਦੁਨੀਆ ਵੱਲੋਂ ਵਿਰਾਗਵਾਨ ਹੋਈ ਰਹਾਂ।
ਪਿਰ ਰੰਗ ਰਾਤੀ ਸਹਿ ਜਮਾਤੀ ਮਹਾ ਦੁਰਮਤ ਤਿਆਗਨੀ। ਪਿਆਰੇ ਦੇ ਪ੍ਰੇਮ ਰੰਗ ਵਿੱਚ ਰੰਗੀ ਹੋਈ ਆਤਮਿਕ ਅਡੋਲਤਾ ਦੇ ਆਨੰਦ ਵਿੱਚ ਮਸਤ ਮੈਂ ਇਸ ਵੱਡੀ ਵੀਰਾਨ ਭੈੜੀ ਮੱਤ ਦਾ ਤਿਆਗ ਕਰ ਰਹੀ ਕਰੀ ਰੱਖਾਂ। ਗਹਿ ਭੁਜਾ ਲੀਨੀ ਪ੍ਰੇਮ ਭੀਨੀ ਮਿਲਨ ਪ੍ਰੀਤਮ ਸੱਚ ਮੱਗਾ। ਪ੍ਰਭੂ ਨੇ ਮੇਰੀ ਬਾਂਹ ਫੜ ਕੇ ਮੈਨੂੰ ਆਪਣੀ ਬਣਾ ਲਿਆ। ਮੈਂ ਉਸ ਦੇ ਪ੍ਰੇਮ ਰਸ ਵਿੱਚ ਭਿੱਜ ਗਈ ਹਾਂ। ਸਦਾ ਕਾਇਮ ਰਹਿਣ ਵਾਲੇ ਪ੍ਰੀਤਮ ਨੂੰ ਮਿਲਣਾ ਹੀ ਜ਼ਿੰਦਗੀ ਦਾ ਸਹੀ ਰਸਤਾ ਹੈ। ਬਿਨਵੰਤ ਨਾਨਕ ਧਾਰ ਕਿਰਪਾ ਰਹੋ ਚਰਨਹਿ ਸੰਗ ਲੱਗਾ। ਰਹਾ ਚਰਨ ਸੰਗ ਲੱਗਾ। ਨਾਨਕ ਬੇਨਤੀ ਕਰਦਾ ਹੈ, ਹੇ ਪ੍ਰਭੂ ਕਿਰਪਾ ਕਰ, ਮੈਂ ਸਦਾ ਤੇਰੇ ਚਰਨਾਂ ਨਾਲ ਜੁੜਿਆ ਰਹਾਂ। ਮੇਰੀ ਸਖੀ ਸਹੇਲੜੀਓ ਪ੍ਰਭ ਕੇ ਚਰਨ ਲੱਗਾ। ਹੇ ਮੇਰੀ ਸਖੀਓ, ਹੇ ਮੇਰੀ ਪਿਆਰੀ ਸਹੇਲੀਓ, ਆਓ ਅਸੀਂ ਪ੍ਰਭੂ ਦੇ ਚਰਨਾਂ ਵਿੱਚ ਜੁੜੀਏ। ਮਨ ਪੀਰ ਮਨ ਪ੍ਰੇ ਮਨ ਪਿਰ ਪ੍ਰੇਮ ਘਣਾ ਹਰ ਕੀ ਭਗਤ ਮੰਗਾ। ਮੇਰੇ ਮਨ ਵਿੱਚ ਪਿਆਰੇ ਦਾ ਬਹੁਤ ਪ੍ਰੇਮ ਵਸ ਰਿਹਾ ਹੈ। ਆਓ ਅਸੀਂ ਉਸ ਪਾਸੋਂ ਭਗਤੀ ਦੀ ਦਾਤ ਮੰਗੀਏ। ਹਰ ਭਗਤ ਪਾਈਏ ਪ੍ਰਭ ਧਿਆਈਏ ਜਾਏ ਮਿਲੀਏ ਹਰ ਜਨ। ਮਹਾਰਾਜ ਸਮਝਾਉਣਾ ਕਰਦੇ ਨੇ ਵੀ ਜਾ ਕੇ ਹਰੀ ਦੇ ਸੰਤ ਜਨਾਂ ਨੂੰ ਮਿਲਣਾ ਚਾਹੀਦਾ ਹੈ ਤੇ ਪ੍ਰਮਾਤਮਾ ਦਾ ਨਾਮ ਸਿਮਰਨਾ ਚਾਹੀਦਾ ਹੈ। ਇਸੇ ਤਰ੍ਹਾਂ ਪ੍ਰਮਾਤਮਾ ਦੀ ਭਗਤੀ ਪ੍ਰਾਪਤ ਹੁੰਦੀ ਹੈ। ਮਨ ਮੋਹ ਵਿਕਾਰ ਤਜੀਏ ਅਰਪ ਤਨ ਧਨ ਇਹ ਮਨ। ਆਪਣਾ ਇਹ ਮਨ, ਇਹ ਸਰੀਰ, ਇਹ ਧਨ ਸਭ ਕੁਛ ਭੇਟਾ ਕਰਕੇ ਆਪਣੇ ਅੰਦਰੋਂ ਹੰਕਾਰ, ਮਾਇਆ ਦਾ ਮੋਹ, ਵਿਕਾਰ ਦੂਰ ਕਰ ਦੇਣਾ ਚਾਹੀਦਾ ਹੈ। ਵੱਡ ਪੁਰਖ ਪੂਰਨ ਗੁਣ ਸਪੂਰਨ ਭਰਮ ਭੀਤ ਹਰ ਹਰ ਮਿਲ ਭਗੇ ਮਿਲ ਭਗਾ ਮਿਲ ਭਗਾ ਜੋ ਪ੍ਰਭ। ਜੋ ਪ੍ਰਭੂ ਸਭ ਤੋਂ ਵੱਡਾ ਹੈ, ਸਰਬ ਵਿਆਪਕ ਹੈ, ਸਾਰੇ ਗੁਣਾਂ ਨਾਲ ਭਰਪੂਰ ਹੈ, ਉਸ ਨੂੰ ਮਿਲ ਕੇ ਉਸ ਨਾਲੋਂ ਵਿੱਥ ਪਾਣ ਵਾਲੀ ਆਪਣੇ ਅੰਦਰੋਂ ਭਟਕਣਾ ਦੀ ਕੰਧ ਢਾਹ ਦਈਏ। ਬਿਨਵੰਤ ਨਾਨਕ ਸੁਣ ਮੰਤਰ ਸਖੀਏ, ਹਰ ਨਾਮ ਨਿਤ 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 ਜਪਾਂ।
ਗੁਰੂ ਨਾਨਕ ਸਾਹਿਬ ਜੀ ਨੇ ਸਮਝਾਉਣਾ ਕੀਤਾ ਹੈ, ਹੇ ਮੇਰੀ ਸਹੇਲੀਏ, ਮੇਰੀ ਸਲਾਹ ਸੁਣ, ਆਓ ਸਦਾ ਹੀ ਸਦਾ ਹੀ ਪਰਮਾਤਮਾ ਦਾ ਨਾਮ ਜਪਦੇ ਰਹੀਏ। ਹਰ ਨਾਰ ਸੁਹਾਗਣੇ ਸਭ ਰੰਗ ਮਾਣੇ, ਹਰ ਨਾਰ ਸੁਹਾਗਣੇ ਸਭ ਰੰਗ ਮਾਣੇ, ਰਾਂਡ ਨਾ ਬੈਸੀ ਪ੍ਰਭ ਪੁਰਖ ਚਰਾਣੇ। ਮਹਾਰਾਜ ਕਹਿੰਦੇ ਜਿਹੜੀ ਜੀਵ ਇਸਤਰੀ ਆਪਣੇ ਆਪ ਨੂੰ ਪ੍ਰਭੂ ਪ੍ਰਤੀ ਪ੍ਰਭੂ ਪਤੀ ਦੇ ਹਵਾਲੇ ਕਰ ਦਿੰਦੀ ਹੈ, ਉਹ ਭਾਗਾਂ ਵਾਲੀ ਬਣ ਜਾਂਦੀ ਹੈ, ਉਹ ਸਾਰੇ ਆਨੰਦ ਮਾਣਦੀ ਹੈ। ਤੇ ਰਾਂਡ ਨਾ ਬੈਸੀ ਪ੍ਰਭ ਪੁਰਖ ਚਰਾਣੇ, ਤੇ ਉਹ ਕਦੇ ਵੀ ਨਖਸਮੀ ਨਹੀਂ ਹੁੰਦੀ। ਉਸ ਦੇ ਸਿਰ ਉੱਤੇ ਮੁੱਢ ਕਦੀਮਾਂ ਦਾ ਖਸਮ ਪ੍ਰਭੂ ਹੱਥ ਰੱਖੀ ਰੱਖਦਾ ਹੈ। ਰਾਂਡ ਨਾ ਵੈਸੀ ਪ੍ਰਭ ਪੁਰਖ ਸਿਆ ਚਰਾਣੇ, ਬਸ ਉਹ ਕਦੇ ਰੰਡੀ ਨਹੀਂ ਹੁੰਦੀ ਜਿਹੜੀ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੀ ਰਹਿੰਦੀ ਹੈ ਜੀਵ ਆਤਮਾ। ਨਾ ਦੁੱਖ ਪਾਵੇ ਪ੍ਰਭ ਧਿਆਵੇ ਧੰਨ ਤੇ ਵਡਭਾਗੀਆਂ। ਮਹਾਰਾਜ ਕਹਿੰਦੇ ਉਸ ਜੀਵ ਇਸਤਰੀ ਨੂੰ ਕੋਈ ਦੁੱਖ ਨਹੀਂ ਵਿਆਪਦਾ, ਉਹ ਸਦਾ ਪ੍ਰਭੂ ਦੀ ਉਹ ਸਵਾ ਉਹ ਸਦਾ ਪ੍ਰਭੂ ਪਤੀ ਦਾ ਧਿਆਨ ਧਰਦੀ ਹੈ ਤੇ ਇੰਜ ਸਲਾਹਣ ਯੋਗ ਤੇ ਵੱਡੇ ਭਾਗਾਂ ਵਾਲੀ ਬਣ ਜਾਂਦੀ ਹੈ। ਸੁਖ ਸਹਿਜ ਸੇਵੇ, ਸੁਖ ਸਹਿਜ ਸੇਵੇ ਸੋਵੇ, ਸੁਖ ਸਹਿਜ ਸੋਵੇ ਕਿਲ ਬਿਖ ਖੋਵੇ, ਨਾਮ ਰਸ ਰੰਗ ਜਾਗੀਆ। ਮਹਾਰਾਜ ਕਹਿੰਦੇ ਜਿਹੜੀਆਂ ਜੀਵ ਇਸਤਰੀਆਂ ਪ੍ਰਭੂ ਦੇ ਨਾਮ ਦੇ ਸਵਾਦ ਵਿੱਚ, ਪ੍ਰਭੂ ਦੇ ਪ੍ਰੇਮ ਵਿੱਚ ਸੁਚੇਤ ਰਹਿੰਦੀਆਂ ਹਨ, ਉਹ ਆਤਮਿਕ ਆਨੰਦ ਤੇ ਅਡੋਲਤਾ ਵਿੱਚ ਲੀਨ ਰਹਿੰਦੀਆਂ ਹਨ ਅਤੇ ਆਪਣੇ ਅੰਦਰੋਂ ਸਾਰੇ ਪਾਪ ਦੂਰ ਕਰ ਲੈਂਦੀਆਂ ਹਨ। ਮਿਲ ਪ੍ਰੇਮ ਰਹਿਣਾ ਹਰ ਨਾਮ ਗਹਿਣਾ, ਪ੍ਰੇਮ ਬਚਨ ਮੀਠੇ ਭਾਣੇ। ਪਿਰ ਮਿਲ ਪ੍ਰੇਮ ਰਹਿਣਾ ਹਰ ਨਾਮ ਗਹਿਣਾ, ਪਿਰ ਬਚਨ ਮੀਠੇ ਭਾਣੇ। ਮਹਾਰਾਜ ਕਹਿੰਦੇ ਜਿਹੜੀਆਂ ਜੀਵ ਇਸਤਰੀਆਂ ਸਾਧ ਸੰਗਤ ਵਿੱਚ ਪ੍ਰੇਮ ਨਾਲ ਮਿਲ ਕੇ ਰਹਿੰਦੀਆਂ ਹਨ, ਪ੍ਰਭੂ ਦਾ ਨਾਮ ਜਿਨ੍ਹਾਂ ਦੀ ਜ਼ਿੰਦਗੀ ਦਾ ਸ਼ਿੰਗਾਰ ਬਣਿਆ ਰਹਿੰਦਾ ਹੈ, ਜਿਨ੍ਹਾਂ ਨੂੰ ਪ੍ਰੀਤਮ ਪ੍ਰਭੂ ਦੀ ਸਿਫਤ ਸਲਾਹ ਦੇ ਬੋਲ ਮਿੱਠੇ ਲੱਗਦੇ ਹਨ, ਚੰਗੇ ਲੱਗਦੇ ਹਨ, ਉਹ ਉਹਨੂੰ ਚੰਗੀਆਂ ਲੱਗਦੀਆਂ ਨੇ। ਬਿਨਵੰਤ ਨਾਨਕ ਮਨ ਇੱਛ ਪਾਈ, ਹਰ ਮਿਲੇ ਪੁਰਖ ਚਿਰਾਣੇ ਚਿਰਾਣੇ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਉਹਨਾਂ ਦੀ ਚਿਰਾਂ ਦੀ ਮਨੋਕਾਮਨਾ ਪੂਰੀ ਹੋ ਜਾਂਦੀ ਹੈ, ਭਾਵ ਉਹਨਾਂ ਨੂੰ ਮੁੱਢ ਕਦੀਮਾਂ ਦਾ ਪਤੀ ਪ੍ਰਭੂ ਮਿਲ ਪੈਂਦਾ ਹੈ। ਤਿਤ ਗ੍ਰਹਿ ਸੋਹਲੜੇ ਕੋੜ ਆਨੰਦਾ, ਮਨ ਤਨ ਰਵ ਰਹਿਆ ਪ੍ਰਭ ਪਰਮਾਨੰਦਾ। ਉਸ ਹਿਰਦੇ ਘਰ ਵਿੱਚ ਮਾਨੋ ਖੁਸ਼ੀ ਦੇ ਗੀਤ ਤੇ ਕੌਤਕ ਤਮਾਸ਼ੇ ਆਨੰਦ ਹੋ ਰਹੇ ਹਨ, ਜਿਸ ਦੇ ਮਨ ਤੇ ਤਨ ਵਿੱਚ ਸਭ ਤੋਂ ਸ੍ਰੇਸ਼ਟ ਆਨੰਦ ਦਾ ਮਾਲਕ ਪ੍ਰਭੂ ਆ ਵਸਦਾ ਹੈ। ਮਨ ਤਨ ਰਵ ਰਹਿਆ ਪ੍ਰਭ ਪਰਮਾਨੰਦ, ਜਿਸ ਦੇ ਮਨ ਤੇ ਤਨ ਵਿੱਚ ਸਭ ਤੋਂ ਸ੍ਰੇਸ਼ਟ ਆਨੰਦ ਦਾ ਮਾਲਕ ਪ੍ਰਭੂ ਆ ਵਸਦਾ ਹੈ। ਹਰ ਕੰਤ ਅਨੰਤ ਦਿਆਲ ਸ੍ਰੀ ਧਰ, ਗੋਬਿੰਦ ਪਤਿਤ ਉਧਾਰਨੁ। ਪ੍ਰਭੂ ਪਤੀ ਬੇਅੰਤ ਹੈ, ਸਦਾ ਦਇਆ ਦਾ ਘਰ ਹੈ, ਲਕਸ਼ਮੀ ਦਾ ਆਸਰਾ ਹੈ, ਸ੍ਰਿਸ਼ਟੀ ਦੀ ਸਾਰ ਲੈਣ ਵਾਲਾ ਹੈ, ਵਿਕਾਰੀਆਂ ਨੂੰ ਵਿਕਾਰਾਂ ਤੋਂ ਬਚਾਉਣ ਵਾਲਾ ਵੀ ਹੈ। ਪ੍ਰਭ ਕਿਰਪਾ ਧਾਰੀ ਹਰ ਮੁਰਾਰੀ, ਭੈ ਸਿੱਧ ਸਾਗਰ ਤਾਰਨੁ। ਮਹਾਰਾਜ ਕਹਿੰਦੇ ਨਾ, ਉਸ ਮੁਰਾਰੀ ਪ੍ਰਭੂ ਨੇ ਜਿਸ ਜੀਵ ਉੱਤੇ ਮਿਹਰ ਦੀ ਨਿਗਾਹ ਕਰ ਦਿੱਤੀ, ਉਸ ਜੀਵ ਨੂੰ ਅਨੇਕਾਂ ਸਹਿਮ ਭਰੇ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲੈਂਦਾ ਹੈ। ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਦਾ। ਗੁਰੂ ਮਹਾਰਾਜ ਕਹਿੰਦੇ ਮਾਲਕ ਪ੍ਰਭੂ ਦਾ ਇਹ ਮੁੱਢ ਕਦੀਮਾਂ ਦਾ ਸੁਭਾਅ ਹੈ ਕਿ ਜਿਹੜਾ ਜੀਵ ਉਸ ਦੀ ਸ਼ਰਨ ਆਉਂਦਾ ਹੈ, ਉਸ ਨੂੰ ਉਹ ਆਪਣੇ ਗਲ ਨਾਲ ਲਾ ਲੈਂਦਾ ਹੈ। ਜਿਹੜਾ ਭਾਈ ਸ਼ਰਨ ਆਉਂਦਾ, ਸ਼ਰਨ ਆਉਣਾ ਕੀ ਹੈ? ਵੀ ਸਭ ਵਹਿਮ ਭਰਮ ਕਰਮ ਕਾਂਡ ਵਿਸ਼ੇ ਵਿਕਾਰ ਤਿਆਗ ਕੇ ਗੁਰੂ ਦੇ ਚਰਨੀ ਲੱਗਣਾ, ਗੁਰੂ ਘਰ ਤੋਂ ਬਿਨਾਂ ਹੋਰ ਕਿਤੇ ਵੀ ਕੋਈ ਆਸ ਮੁਰਾਦ ਦੀ ਆਸ ਨਾ ਰੱਖਣੀ, ਇਹ ਗੁਰੂ ਦੀ ਸ਼ਰਨ ਆਉਣਾ ਹੈ। ਇੱਕ ਆਪਾਂ ਸਰੀਰ ਕਰਕੇ ਹੁਣ ਗੁਰੂ ਦੀ ਸ਼ਰਨ ਬੈਠੇ ਹਾਂ, ਗੁਰੂ ਦੀ ਹਜ਼ੂਰੀ 'ਚ ਬੈਠੇ ਹਾਂ, ਸਤਸੰਗੀ ਬਣੇ, ਸਰੀਰ ਕਰਕੇ ਬੈਠੇ, ਮਨ ਕਰਕੇ ਆਉਣਾ ਵੀ ਮਨ ਦੇ ਸਾਰੇ ਕੋਈ ਓਟ ਆਸਰੇ ਤਿਆਗ ਕੇ ਇੱਕੋ ਇੱਕ ਓਟ ਆਸਰਾ ਗੁਰੂ ਦਾ ਲਿਆ, ਇਹ ਸ਼ਰਨ ਆਉਣਾ ਹੈ। ਮਹਾਰਾਜ ਕਹਿੰਦੇ ਨੇ ਜੋ ਸ਼ਰਨ ਆਵੇ ਤਿਨ ਕੰਠ ਲਾਵੇ, ਇਹ ਬਿਰਦ ਸੁਆਮੀ ਸੰਦਾ। ਮਾਲਕ ਪ੍ਰਭੂ ਦਾ ਇਹ ਮੁੱਢ ਕਦੀਮਾਂ ਦਾ ਸੁਭਾਅ ਹੈ ਕਿ ਜਿਹੜਾ ਜੀਵ ਉਸ ਦੀ ਸ਼ਰਨ ਆਉਂਦਾ ਹੈ, ਉਸ ਨੂੰ ਉਹ ਆਪਣੇ ਗਲ ਨਾਲ ਲਾ ਲੈਂਦਾ ਹੈ। ਬਿਨਵੰਤ ਨਾਨਕ ਹਰ ਕੰਤ ਮਿਲਿਆ, ਸਦਾ ਕੇਲ ਕਰੰਦਾ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਵੀ ਉਹ ਸਦਾ ਚੋਜ ਤਮਾਸ਼ੇ ਕਰਨ ਵਾਲਾ ਪ੍ਰਭੂ ਉਸ ਸ਼ਰਨ ਆਏ ਨੂੰ ਮਿਲ ਪੈਂਦਾ ਹੈ। ਜਿਹੜਾ ਮਨੁੱਖ ਉਹਦੀ ਸ਼ਰਨ ਆਉਂਦਾ, ਉਹ ਚੋਜ ਤਮਾਸ਼ੇ ਕਰਨ ਵਾਲਾ ਪ੍ਰਭੂ ਪ੍ਰੀਤਮ ਸ਼ਰਨ ਆਏ ਨੂੰ ਗਲ ਲਾ ਲੈਂਦਾ ਹੈ ਭਾਈ, ਮਿਲ ਪੈਂਦਾ ਹੈ। ਬਿਹਾਗੜਾ ਮਹੱਲਾ ਪੰਜਵਾਂ। ਹਰ ਚਰਨਨ ਸਰੋਵਰ ਤਹਿ ਕਰੋ ਨਿਵਾਸ ਮਨ। ਹਰ ਚਰਨ ਸਰੋਵਰ ਤਹਿ ਕਰੋ ਨਿਵਾਸ ਮਨ। ਹੇ ਮੇਰੇ ਮਨ, ਪਰਮਾਤਮਾ ਦੇ ਚਰਨ ਮਾਨੋ ਸੁੰਦਰ ਤਲਾਬ ਹੈ, ਉਸ ਵਿੱਚ ਤੂੰ ਸਦਾ ਟਿਕਿਆ ਰਹੋ। ਕਰ ਮੰਜਨ ਹਰ ਸਰੇ ਸਭ ਕਿਲਬਿਖ ਨਾਸ ਮਨ। ਮਹਾਰਾਜ ਕਹਿੰਦੇ, ਹੇ ਮਨ, ਪ੍ਰਮਾਤਮਾ ਦੀ ਸਿਫਤ ਸਲਾਹ ਦੇ ਤਲਾਬ ਵਿੱਚ ਇਸ਼ਨਾਨ ਕਰਿਆ ਕਰਿਆ ਕਰ ਤੇ ਸਾਰੇ ਪਾਪਾਂ ਦਾ ਨਾਸ ਹੋ ਜਾਏਗਾ। ਕਰ ਸਦਾ ਮੰਜਨ ਗੋਬਿੰਦ ਸੱਜਣ ਦੁੱਖ ਅੰਧੇਰਾ ਨਾਸੇ। ਗੁਰੂ ਮਹਾਰਾਜ ਕਹਿੰਦੇ ਨੇ, ਹੇ ਮਨ, ਸਦਾ ਹਰ ਹਰ ਸਰ ਵਿੱਚ ਇਸ਼ਨਾਨ ਕਰਦਾ ਰਿਹਾ ਕਰ, ਇੰਜ ਮਿੱਤਰ ਪ੍ਰਭੂ ਸਾਰੇ ਦੁੱਖ ਨਾਸ ਕਰ ਦਿੰਦਾ ਹੈ ਤੇ ਮੋਹ ਦਾ ਹਨੇਰਾ ਦੂਰ ਹੋ ਜਾਂਦਾ ਹੈ। ਫਿਰ ਅੱਗੇ ਮਹਾਰਾਜ ਦੱਸਦੇ ਨੇ, ਜਨਮ ਮਰਨ ਨਾ ਹੋਏ ਤਿਸ ਕੋ ਕਾਟੇ ਜਮ ਕੇ ਫਾਸੇ। ਗੁਰੂ ਮਹਾਰਾਜ ਕਹਿੰਦੇ, ਇੰਜ ਮਨੁੱਖ ਨੂੰ ਜਨਮ ਮਰਨ ਦਾ ਗੇੜ ਨਹੀਂ ਭੁਗਤਣਾ ਪੈਂਦਾ। ਕਦੋਂ ਮਿੱਤਰ ਪ੍ਰਭੂ ਉਸ ਦੀਆਂ ਜਮ ਦੀਆਂ ਫਾਹੀਆਂ, ਆਤਮਿਕ ਮੌਤ ਲਿਆਉਣ ਵਾਲੀਆਂ ਫਾਹੀਆਂ ਕੱਟ ਦਿੰਦਾ ਹੈ। ਕੱਟਦਾ ਕਿਹਦੀਆਂ? ਜੋ ਸ਼ਰਨ ਆਵੇ, ਜਿਹੜਾ ਸ਼ਰਨ ਆਉਂਦਾ ਪ੍ਰਭੂ ਪਰਮਾਤਮਾ ਦੀ, ਪਰਮਾਤਮਾ ਦਾ ਨਾਮ ਜਪਦਾ ਹੈ, ਗੁਰਸਿੱਖੀ ਵਾਲਾ ਜੀਵਨ ਜੀਂਦਾ ਹੈ, ਈਰਖਾ, ਦਵੈਤ, ਹੇਰ ਫੇਰ, ਚੋਰੀ, ਯਾਰੀ, ਠੱਗੀ ਨੂੰ ਛੱਡ ਦਿੰਦਾ ਜਿਹੜਾ, ਉਹ ਗੁਰੂ ਨੂੰ ਪਿਆਰਾ ਲੱਗਦਾ ਹੈ। ਆਪਾਂ ਪਹਿਲਾਂ ਪੰਕਤੀ ਪੜ੍ਹੀ ਹੈ ਨਾ, ਸਰਬ ਧਰਮ ਮੇ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ। ਮਹਾਰਾਜ ਕਹਿੰਦੇ, ਸਭ ਤੋਂ ਵੱਡਾ ਧਰਮੀ ਮਨੁੱਖ ਉਹ ਹੈ ਜਿਹਦੇ ਕਰਮ ਨਿਰਮਲ ਨੇ, ਚੰਗੇ ਕਰਮ ਕਰਦਾ, ਦੁਨੀਆ ਵਿੱਚ ਵਿਚਰਦਾ, ਭਲੇ ਦੇ ਕੰਮ ਕਰਦਾ ਤੇ ਪ੍ਰਭੂ ਪਰਮਾਤਮਾ ਦਾ ਨਾਮ ਜਪਦਾ।
ਦੂਜਾ ਪੱਖ ਦੱਸਿਆ ਗੁਰੂ ਮਹਾਰਾਜ ਨੇ ਵੀ ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ। ਹੋਰ ਕੋਈ ਵੀ ਸੰਸਾਰਕ ਕਰਮ ਕਰਦਾ ਇਨਸਾਨ, ਉਹਦੇ ਵਿੱਚ ਮਹਾਰਾਜ ਨੇ ਦੱਸਿਆ, ਕਰਮ ਧਰਮ ਪਖੰਡ ਜੋ ਦੀਸੇ ਤਿਨ ਜਮ ਜਗਾਤੀ ਲੂਟੇ। ਮਹਾਰਾਜ ਕਹਿੰਦਾ ਜਿਹੜੇ ਧਰਮ ਦੇ ਕਰਮ, ਧਰਮ ਦੇ ਨਾਂ ਤੇ ਕਰਮ ਕਰਦੇ ਨੇ, ਉਹਨਾਂ ਨੂੰ ਜਮਾਂ ਦੀ ਮਾਰ ਪੈਣੀ ਆ। ਮੈਂ ਨਹੀਂ ਕਹਿੰਦਾ, ਗੁਰਬਾਣੀ 'ਚ ਲਿਖਿਆ ਏ, ਗੁਰਬਾਣੀ 'ਚ ਲਿਖਿਆ ਧਰਮ ਦੇ ਨਾਂ ਤੇ ਕਰਮ ਕਰਨ ਵਾਲਿਆਂ ਨੂੰ ਜਮਾਂ ਦੀ ਮਾਰ ਪੈਣੀ ਆ। ਤੇ ਇੱਥੇ ਕੀ ਲਿਖਿਆ? ਜੋ ਸ਼ਰਨ ਆਵੇ ਕੰਠ ਲਾਵੇ। ਜਿਹੜਾ ਭਾਈ ਗੁਰੂ ਦੀ ਸ਼ਰਨ ਆਉਂਦਾ ਉਹਨੂੰ ਆਪਦੇ ਗਲੇ ਲਾ ਲੈਂਦਾ ਗੁਰੂ। ਸ਼ਰਨ ਆਉਣਾ ਕਿਵੇਂ ਆ, ਮੈਂ ਦੁਬਾਰੇ ਰਿਪੀਟ ਕਰਾਂ, ਵਹਿਮ ਭਰਮ ਕਰਮ ਕਾਂਡ ਛੱਡ ਕੇ ਰਸਮਾਂ ਰਿਵਾਜ ਰਹੁ ਰੀਤੀਆਂ ਤੋਂ ਉੱਪਰ ਉੱਠਣਾ, ਇਹ ਸ਼ਰਨ ਆਉਣਾ ਹੈ ਗੁਰੂ ਦੀ। ਗੁਰੂ ਦੀ ਸ਼ਰਨ ਆਇਆਂ ਹੀ ਗਲੇ ਲਾਏਗਾ ਭਾਈ। ਨਲਾਇਕ ਧੀ ਪੁੱਤ ਨੂੰ ਪਿਆਰ ਨਹੀਂ ਮਿਲਦਾ ਮਾਂ ਪਿਓ ਦਾ। ਜਿਹੜਾ ਲਾਇਕ ਆ ਉਹਦੇ ਨਾਂ ਸਾਰੀ ਪ੍ਰਾਪਰਟੀ ਕਰ ਦਿੰਦਾ ਮਨੁੱਖ, ਜੋ ਵੀ ਉਹਦੇ ਕੋਲੇ ਹੁੰਦਾ, ਕੋਈ ਬੈਂਕ ਬੈਲੈਂਸ ਆ, ਕੋਈ ਜ਼ਮੀਨ ਜਾਇਦਾਦ ਆ, ਕੋਈ ਕਾਰਾਂ ਗੱਡੀਆਂ ਨੇ, ਸਭ ਉਹਦੇ ਨਾਂ ਕਰ ਦਿੰਦਾ ਜਿਹੜਾ ਲਾਇਕ ਧੀ ਪੁੱਤਰ ਹੁੰਦਾ। ਇਸੇ ਤਰ੍ਹਾਂ ਹੀ ਅਸੀਂ ਵੀ ਜੇ ਗੁਰੂ ਦੇ ਲਾਇਕ ਧੀਆਂ ਪੁੱਤਰ ਬਣ ਜਾਂਗੇ ਤਾਂ ਸਾਰੀਆਂ ਦਾਤਾਂ ਬਖਸ਼ ਦਿੰਦਾ। ਦਿੱਤੀਆਂ ਨਾ ਸਰਦਾਰੀਆਂ, ਕਲਗੀ ਤੋੜਾ ਵੀ ਗੁਰਮੁਖ ਪਿਆਰਿਆਂ ਨੂੰ ਦਿੱਤਾ, ਆਪਦੇ ਸਿੱਖ ਪਿਆਰਿਆਂ ਨੂੰ। ਪੁੱਤਰਾਂ ਦੇ ਵੀ ਲਾ ਸਕਦਾ ਸੀ ਕਲਗੀਆਂ ਵਾਲਾ, ਆਪਦੇ ਪੁੱਤਰ ਦੇ ਵੀ ਕਲਗੀ ਤੋੜਾ ਲਾ ਸਕਦਾ ਸੀ। ਨਹੀਂ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਆਪਦੇ ਪਿਆਰਿਆਂ ਨੂੰ ਮਾਣ ਬਖਸ਼ਦੇ ਨੇ, ਆਪਦੇ ਪਿਆਰਿਆਂ ਨੂੰ ਦਾਤਾਂ ਬਖਸ਼ਦੇ ਨੇ। ਜਦੋਂ ਗੁਰੂ ਦਾ ਪਿਆਰਾ ਗੁਰੂ ਦੀ ਸ਼ਰਨ ਆਉਂਦਾ, ਉਦੋਂ ਮਹਾਰਾਜ ਕਹਿੰਦੇ ਜਨਮ ਮਰਨ ਨਾ ਹੋਏ ਤਿਸ ਕੋ ਕੱਟੇ ਜਮ ਕੇ ਫਾਸੇ। ਇੰਜ ਮਨੁੱਖ ਨੂੰ ਜਨਮ ਮਰਨ ਦਾ ਗੇੜ ਨਹੀਂ ਭੁਗਤਣਾ ਪੈਂਦਾ। ਮਿੱਤਰ ਪ੍ਰਭੂ ਉਸ ਦੀਆਂ ਜਮ ਦੀਆਂ ਫਾਹੀਆਂ, ਆਤਮਿਕ ਮੌਤ ਲਿਆਉਣ ਵਾਲੀਆਂ ਫਾਹੀਆਂ ਕੱਟ ਦਿੰਦਾ ਹੈ। ਮਿਲ ਸਾਧ ਸੰਗੇ ਨਾਮ ਰੰਗੇ ਤਹਾਂ ਪੂਰਨ ਆਸੋ। ਮਹਾਰਾਜ ਕਹਿੰਦੇ ਸਾਧ ਸੰਗਤ ਵਿੱਚ ਮਿਲ ਕੇ ਪ੍ਰਮਾਤਮਾ ਦੇ ਨਾਮ ਰੰਗ ਵਿੱਚ ਜੁੜਿਆ ਤੇਰੀ ਹਰੇਕ ਆਸ ਪੂਰੀ ਹੋਵੇਗੀ। ਬਿਨਵੰਤ ਨਾਨਕ ਧਾਰ ਕਿਰਪਾ ਹਰ ਚਰਨ ਕਮਲ ਨਿਵਾਸੋ ਨਿਵਾਸੋ। ਗੁਰੂ ਨਾਨਕ ਸਾਹਿਬ ਜੀ ਕਹਿਣਾ ਕਰਦੇ ਨੇ ਕਿ ਹੇ ਹਰੀ ਕਿਰਪਾ ਕਰ, ਤੇਰੇ ਸੋਹਣੇ ਕੋਮਲ ਚਰਨਾਂ ਵਿੱਚ ਮੇਰਾ ਮਨ ਸਦਾ ਟਿਕਿਆ ਰਹੇ। ਤਹ ਆਨੰਦ ਬਿਨੋਦ ਸਦਾ ਅਨਹਦ ਝੁਨਕਾਰੋ ਰਾਮ। ਸਾਧ ਸੰਗਤ ਵਿੱਚ ਸਦਾ ਆਤਮਿਕ ਆਨੰਦ ਤੇ ਖੁਸ਼ੀਆਂ ਦੀ ਮਾਨੋ ਇੱਕ ਰਸ ਰੋ ਚੱਲ।